ਦੋਸਤੋ, ਭਾਰਤ ਦੇ ਰਾਜਨੀਤਿਕ ਇਤਿਹਾਸ 'ਚ ਐਦਾਂ ਪਹਿਲਾਂ ਕਦੇ ਨਹੀਂ ਹੋਇਆ ਜੋ ਪਿਛਲੇ 2 ਦਿਨਾਂ 'ਚ ਹੋਇਆ। ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਨੂੰ ਚੁਣੌਤੀ ਦੇ ਦਿੱਤੀ ਕਿ ਨਰਿੰਦਰ ਮੋਦੀ ਵੋਟਾਂ ਦੀ ਚੋਰੀ ਕਰਕੇ ਪ੍ਰਧਾਨ ਮੰਤਰੀ ਬਣੇ ਹੈ।
याद रखिए, नरेंद्र मोदी 25 सीट की मार्जिन से प्रधानमंत्री हैं। एक सीट हमने दिखा दी कि चोरी हुई है। 25 सीट वो 35,000 या कम वोटों से जीते हैं। अगर हमें इलेक्ट्रॉनिक डेटा मिल जाए, हम साबित कर देंगे कि हिंदुस्तान का प्रधानमंत्री चोरी करके प्रधानमंत्री बना है।
ਦੋਸਤੋ, ਇਹ ਸ਼ਬਦ ਜੇ ਕੋਈ ਬ੍ਰਹਮ ਰਿਸ਼ੀ ਵੀ ਬੋਲ ਰਿਹਾ ਹੁੰਦਾ ਤਾਂ ਵੀ ਹੰਕਾਰ ਤੇ ਇਲਜ਼ਾਮ ਦਾ ਪ੍ਰਤੀਕ ਮੰਨਿਆ ਜਾਂਦਾ, ਪਰ ਇੱਥੇ ਰਾਹੁਲ ਗਾਂਧੀ ਦੇ ਸ਼ਬਦਾਂ ਵਿੱਚ ਹੰਕਾਰ ਨਹੀਂ ਹੈ, ਇਲਜ਼ਾਮ ਨਹੀਂ ਹੈ, ਸਿਰਫ ਆਤਮ ਵਿਸ਼ਵਾਸ ਦਿਖਾਈ ਦੇ ਰਿਹਾ ਸੀ। ਰਾਹੁਲ ਗਾਂਧੀ ਦਾ ਅਜਿਹਾ ਹਮਲਾਵਰ ਰੂਪ ਅੱਜ ਤੋਂ ਪਹਿਲਾਂ ਕਦੇ ਨਹੀਂ ਦੇਖਿਆ ਗਿਆ। ਰਾਹੁਲ ਗਾਂਧੀ ਕਰਨਾਟਕ ਦੀ ਰੈਲੀ ਵਿੱਚ ਮੰਚ ਤੇ ਚੜ੍ਹੇ ਤਾਂ ਚੋਣ ਕਮਿਸ਼ਨ ਤੇ ਭਾਜਪਾ ਦੋਹਾਂ ਨੂੰ ਬੁਰੀ ਤਰ੍ਹਾਂ ਧੋ ਕੇ ਰੱਖ ਦਿੱਤਾ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਭਾਜਪਾ ਅਤੇ ਚੋਣ ਕਮਿਸ਼ਨ ਨੇ ਮਿਲ ਕੇ ਵੋਟਾਂ ਦੀ ਚੋਰੀ ਕੀਤੀ ਹੈ।
देखा होगा, उसमें हमने 100% साबित कर दिया है कि election commision और बीजेपी ने मिलकर आपसे कर्नाटका से लोकसभा चुराई।
ਦੋਸਤੋ, ਸਾਡੀ ਕਿਸੇ ਪੋਲੀਟੀਕਲ ਪਾਰਟੀ ਨੂੰ ਕੋਈ ਸਪੋਰਟ ਨਹੀਂ, ਪਰ ਵੋਟਾਂ ਸਾਡੀਆਂ ਆਪਣੀਆਂ ਹੈ, ਇਹਦੇ ਤੇ ਸਿਰਫ ਜਨਤਾ ਦਾ ਅਧਿਕਾਰ ਹੈ। ਦੋਸਤੋ, election commission ਭਾਰਤ ਦੇਸ਼ 'ਚ ਵੋਟਾਂ ਕਰਵਾਉਣ ਵਾਲੀ ਸੁਤੰਤਰ ਤੇ ਸੰਵਿਧਾਨਿਕ ਸੰਸਥਾ ਹੈ, ਜਿਹਦੇ ਤੇ ਕਿਸੇ ਵੀ ਪਾਰਟੀ ਦਾ ਦਬਾਅ ਨਹੀਂ ਹੋਣਾ ਚਾਹੀਦਾ, ਹੈ ਨਾ? ਤਾਂ ਜਦੋਂ election commission ਇੰਡੀਪੈਂਡੈਂਟ ਹੈ, ਯਾਨੀ ਆਜ਼ਾਦ ਹੈ, ਜਦੋਂ ਉਸ ਦਾ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਤਾਂ ਜੇ Rahul Gandhi election commission ਨੂੰ ਵੋਟਾਂ ਚੋਰੀ ਕਰਨ ਵਾਲਾ ਚੋਰ ਕਹਿੰਦੇ ਹੈ ਤਾਂ ਦਰਦ ਭਾਜਪਾ ਨੂੰ ਕਿਉਂ ਹੁੰਦਾ ਹੈ? ਚੋਣ ਕਮਿਸ਼ਨ ਨਿਰਪੱਖ ਹੈ, ਸੁਤੰਤਰ ਹੈ, ਸੰਵਿਧਾਨਿਕ ਹੈ, ਤਾਂ ਫਿਰ ਚੋਣ ਕਮਿਸ਼ਨ ਦੇ ਬਚਾਅ ਵਿੱਚ ਭਾਜਪਾ ਕਿਉਂ ਖੜੀ ਹੋ ਜਾਂਦੀ ਹੈ? ਇਲੈਕਸ਼ਨ ਕਮਿਸ਼ਨ ਭਾਜਪਾ ਦੀ ਮਿਹਰਬਾਨੀ ਤੇ ਤਾਂ ਚੱਲ ਨਹੀਂ ਰਿਹਾ। ਸੋਚ ਕੇ ਵੇਖੋ, ਚੋਣ ਕਮਿਸ਼ਨ ਕੋਲੋਂ ਪੁੱਛੇ ਸਵਾਲਾਂ ਤੋਂ ਭਾਜਪਾ ਨੂੰ ਦਰਦ ਕਿਉਂ ਹੁੰਦਾ ਹੈ?
election commission BJP का नहीं है। election commission संविधान के लिए काम करता है और कर्नाटक में सीट चोरी की गई है। एक लोकसभा को हमने जांच करके निकाला है। मैं कह सकता हूं कि एक से ज्यादा सीटें यहां चोरी हुई हैं।
ਦੋਸਤੋ, ਦੂਜੀ ਗੱਲ ਇਹ ਹੈ ਕਿ ਚੋਣ ਕਮਿਸ਼ਨ ਰਾਹੁਲ ਗਾਂਧੀ ਤੋਂ ਸਹੁੰ ਪੱਤਰ ਮੰਗ ਰਿਹਾ ਹੈ ਵੀ ਲਿਖ ਕੇ ਦਿਓ ਵੀ ਤੁਸੀਂ ਜੋ ਕਹਿ ਰਹੇ ਹੋ ਉਹ ਸਹੀ ਕਹਿ ਰਹੇ ਹੋ, ਵੋਟਰ ਸੂਚੀ ਵਿੱਚ ਜਿਸ ਧੋਖੇ ਦੀ ਗੱਲ ਤੁਸੀਂ ਕਰ ਰਹੇ ਹੋ ਉਹ ਗੱਲ ਸਹੀ ਹੈ, ਇਹ ਇੱਕ ਸਹੁੰ ਪੱਤਰ ਵਿੱਚ ਬਕਾਇਦਾ ਲਿਖ ਕੇ ਸਾਨੂੰ ਦਿਓ, ਉਸ ਤੋਂ ਬਾਅਦ ਅਸੀਂ ਜਾਂਚ ਕਰਾਂਗੇ। ਦੱਸੋ, ਇਹ ਤਾਂ ਉਹੀ ਗੱਲ ਹੋ ਗਈ ਵੀ ਇੱਕ ਆਂਟੀ ਬਾਈਕ ਤੇ ਜਾ ਰਹੀ ਹੈ, ਉਹਦਾ ਦੁਪੱਟਾ ਪਹੀਏ 'ਚ ਆਉਣ ਵਾਲਾ ਹੈ ਤੇ ਤੁਸੀਂ ਉਹਨੂੰ ਦੱਸ ਰਹੇ ਹੋ ਵੀ ਆਂਟੀ ਜੀ ਦੁਪੱਟਾ ਸੰਭਾਲ ਲਓ, ਨਹੀਂ ਤਾਂ ਤੁਸੀਂ ਡਿੱਗ ਜਾਓਗੇ। ਤਾਂ ਆਂਟੀ ਜੀ ਕਹਿ ਦੇਣ ਕਿ ਸਹੁੰ ਪੱਤਰ ਵਿੱਚ ਲਿਖ ਕੇ ਦੇ ਵੀ ਮੇਰਾ ਦੁਪੱਟਾ ਲਟਕ ਰਿਹਾ।
ਚੋਣ ਕਮਿਸ਼ਨ ਦੀ ਵੋਟ ਚੋਰੀ ਦੇ ਮਾਮਲੇ ਵਿੱਚ ਦੂਜੀ ਗੱਲ ਇਹ ਹੈ ਦੋਸਤੋ ਵੀ ਚੋਰ ਆਪਣੀ ਕੀਤੀ ਚੋਰੀ ਦੇ ਸਬੂਤ ਖੁਦ ਸਾਹਮਣੇ ਰੱਖਦਾ ਹੈ। ਇੱਕ ਗੱਲ ਹੋਰ, ਰਾਹੁਲ ਗਾਂਧੀ ਨੇ ਜੋ ਇੱਕ ਗੱਲ ਕਹੀ, ਉਹ ਤੁਹਾਨੂੰ ਜ਼ਰੂਰ ਸੁਣਨੀ ਚਾਹੀਦੀ ਹੈ। ਸੁਣੋ ਇਹਨੂੰ।
मुझसे election commission affidavit मांगता है, मुझसे कहता है कि मुझे ओथ देना है, ओथ लेना है। मैंने पार्लियामेंट के सामने, पार्लियामेंट के अंदर ओथ लिया है, इस संविधान के सामने ओथ लिया है, इस पर हाथ डाल के वोट लिया है, इस पे हाथ डालकर ओथ लिया है। और आज जब हिंदुस्तान की जनता हमारे डेटा को लेकर election commission के वेबसाइट पर सवाल पूछ रही है, तो election commission ने अपना वेबसाइट बंद कर दिया।
ਦੋਸਤੋ, ਜੇ ਮੈਂ ਚੋਣ ਕਮਿਸ਼ਨ ਵਿੱਚ ਹੁੰਦਾ, ਜੇ ਮੈਨੂੰ ਕਿਹਾ ਜਾਂਦਾ ਕਿ ਮੇਰੀ ਵੋਟਰ ਸੂਚੀ ਵਿੱਚ ਲੱਖਾਂ ਨਕਲੀ ਵੋਟਰ ਫੜੇ ਗਏ ਹੈ ਤੇ ਕੋਈ ਮੈਨੂੰ ਫੜ ਕੇ ਵੀ ਵਿਖਾ ਰਿਹਾ ਹੈ, ਤਾਂ ਮੈਂ ਉਸ ਬੰਦੇ ਨੂੰ ਇਹ ਨਾ ਕਹਿੰਦਾ ਵੀ ਸਾਨੂੰ ਲਿਖ ਕੇ ਦਿਓ, ਸਹੁੰ ਪੱਤਰ ਤੇ ਲਿਖ ਕੇ ਦਿਓ, 100 ਰੁਪਏ ਦੇ ਸਟੈਂਪ ਪੇਪਰ ਤੇ ਲਿਖ ਕੇ ਦਿਓ, 50 ਰੁਪਏ ਦੇ ਡਾਕ ਟਿਕਟ ਲਗਾ ਕੇ ਲਿਖ ਕੇ ਦਿਓ। ਮੈਂ ਜੇ election commission ਦਾ ਮੁਖੀ ਹੁੰਦਾ ਦੋਸਤੋ, ਤਾਂ ਆਪਣੇ ਵਿਭਾਗ ਦੇ ਲੋਕਾਂ ਦੀ ਐਸੀ ਤੈਸੀ ਕਰ ਦਿੰਦਾ ਵੀ ਹਰਾਮਖੋਰੋ, ਕਿਸ ਗੱਲ ਦੀ ਤਨਖਾਹ ਲੈ ਰਹੇ ਹੋ, ਵੋਟਰ ਸੂਚੀ ਕਿੱਦਾਂ ਬਣਾਉਂਦੇ ਹੋ, ਰਾਹੁਲ ਗਾਂਧੀ ਕੀ ਕਹਿ ਰਿਹਾ, ਇਹਨੂੰ ਜਾਂਚੋ। ਪਰ ਨਹੀਂ, ਚੋਣ ਕਮਿਸ਼ਨ ਕਹਿੰਦਾ ਹੈ ਵੀ ਸਹੁੰ ਖਾਓ ਰਾਹੁਲ ਗਾਂਧੀ, ਤੁਸੀਂ ਜੋ ਕਹਿ ਰਹੇ ਹੋ ਉਹ ਸਹੀ ਕਹਿ ਰਹੇ ਹੋ, ਲਿਖ ਕੇ ਦਿਓ। ਰਾਹੁਲ ਗਾਂਧੀ ਨੇ ਕਮਿਸ਼ਨ ਦੇ ਤੋਤੇ ਉਡਾ ਰੱਖੇ ਆ। ਰਾਹੁਲ ਗਾਂਧੀ ਕਹਿੰਦੇ ਆ ਕਿ ਚੋਣ ਕਮਿਸ਼ਨ ਨੇ ਵੈਬਸਾਈਟ ਦਾ ਸਵਾਲ ਪੁੱਛਣ ਵਾਲਾ ਹਿੱਸਾ ਹੀ ਬੰਦ ਕਰ ਦਿੱਤਾ ਹੈ।
प्रदेश, राजस्थान, बिहार के वेबसाइट बंद कर दिए हैं, क्योंकि वो जानते हैं कि अगर हिंदुस्तान की जनता ने इसी डेटा को लेकर सवाल पूछना शुरू कर दिया तो उनका पूरा ढांचा कोलैप्स कर जाएगा।
ਰਾਹੁਲ ਗਾਂਧੀ ਨੇ ਕਿਹਾ ਕਿ election commission ਇਲੈਕਟ੍ਰੋਨਿਕ ਵੋਟਰ ਸੂਚੀ ਦੇਵੇ, ਵੀਡੀਓ ਰਿਕਾਰਡਿੰਗ ਦੇ ਦੇਵੇ। ਜੇ ਚੋਣ ਕਮਿਸ਼ਨ ਨੇ ਸਾਨੂੰ ਇਹ ਦੇ ਦਿੱਤਾ ਤਾਂ ਅਸੀਂ ਸਾਬਤ ਕਰ ਦਿਆਂਗੇ ਕਿ ਸਿਰਫ ਇੱਕ ਸੀਟ ਦੀ ਚੋਰੀ ਨਹੀਂ ਹੋਈ, ਪੂਰੇ ਹਿੰਦੁਸਤਾਨ ਵਿੱਚ ਚੋਣ ਕਮਿਸ਼ਨ ਨੇ ਵੋਟਾਂ ਦੀ ਚੋਰੀ ਕੀਤੀ ਹੈ।
हमारी मांग है कि election commission हमें पूरी देश की इलेक्ट्रॉनिक वोटर लिस्ट दे, वीडियोग्राफी के रिकॉर्ड्स दे, और अगर ये हमें देंगे तो हम ये साबित कर लेंगे कि सिर्फ एक सीट नहीं चोरी हुई है और सिर्फ कर्नाटका में नहीं चोरी हुई है, पूरे हिंदुस्तान में सीटें चोरी हुई हैं।
ਦੋਸਤੋ, ਰਾਹੁਲ ਗਾਂਧੀ ਨੂੰ ਬੋਲਣ ਤੋਂ ਰੋਕਣ ਲਈ ਵੱਖ-ਵੱਖ ਤਰੀਕਿਆਂ ਨਾਲ FIR ਉੱਤੇ ਕੀਤੀਆਂ ਗਈਆਂ। ਕਦੇ ਸੰਸਦੀ ਮੈਂਬਰੀ ਖੋਹ ਲਈ ਜਾਂਦੀ ਹੈ, ਕਦੇ ਚੀਨ ਦੇ ਮੁੱਦੇ ਤੇ ਅਦਾਲਤ ਵਿੱਚ ਖਿੱਚ ਲਿਆ ਜਾਂਦਾ ਹੈ, ਜਦਕਿ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਹਨ, ਚੁਣੇ ਹੋਏ ਸੰਸਦ ਮੈਂਬਰ ਹਨ। ਉਹ ਸਰਕਾਰ ਤੇ ਇਲਜ਼ਾਮ ਲਾ ਸਕਦੇ ਹੈ, ਜਵਾਬ ਸਰਕਾਰ ਨੂੰ ਦੇਣਾ ਹੁੰਦਾ ਹੈ। ਪਰ ਭਾਰਤੀ ਲੋਕਤੰਤਰ ਵਿੱਚ ਵਿਰੋਧੀ ਧਿਰ ਦੇ ਨੇਤਾ ਨੂੰ ਇਲਜ਼ਾਮ ਲਾਉਣ ਤੇ ਅਦਾਲਤ 'ਚ ਖਿੱਚਿਆ ਜਾਂਦਾ ਹੈ। ਜਦੋਂ ਸਾਰੇ ਲੋਕ EVM ਤੇ ਇਲਜ਼ਾਮ ਲਗਾ ਰਹੇ ਸਨ, ਜਦੋਂ ਅਦਾਲਤ ਵਿੱਚ EVM ਤੇ ਸਾਰੀਆਂ ਦਲੀਲਾਂ ਬੇਕਾਰ ਹੋ ਰਹੀਆਂ ਸਨ, ਤਾਂ ਰਾਹੁਲ ਗਾਂਧੀ ਚੋਣ ਕਮਿਸ਼ਨ ਤੋਂ ਮਿਲੀ 300 ਕਿਲੋ ਦੀ ਰੱਦੀ ਵਿੱਚ ਧੋਖੇ ਦੇ ਸਬੂਤ ਲੱਭ ਰਹੇ ਸਨ।
6 ਮਹੀਨੇ ਲੱਗੇ ਇਸ ਕੰਮ 'ਚ, ਪਰ ਹੁਣ ਰਾਹੁਲ ਗਾਂਧੀ ਬਹੁਤ ਕੌਨਫੀਡੈਂਟ ਨਜ਼ਰ ਆ ਰਿਹਾ ਹੈ ਤੇ ਪੂਰੇ ਜ਼ੋਰ ਨਾਲ ਇਹ ਗੱਲ ਕਹਿ ਰਿਹਾ ਹੈ ਕਿ ਜੇ ਚੋਣ ਕਮਿਸ਼ਨ ਉਹਨਾਂ ਨੂੰ ਇਲੈਕਟ੍ਰੋਨਿਕ ਡਾਟਾ ਦੇ ਦੇਵੇ ਤਾਂ ਉਹ ਸਾਬਤ ਕਰ ਦੇਣਗੇ ਕਿ ਨਰਿੰਦਰ ਮੋਦੀ ਚੋਰੀ ਦੀਆਂ ਵੋਟਾਂ ਨਾਲ ਪ੍ਰਧਾਨ ਮੰਤਰੀ ਬਣੇ ਹਨ। ਇਹ ਛੋਟੀ ਗੱਲ ਨਹੀਂ ਹੈ। ਚੋਣ ਕਮਿਸ਼ਨ ਦੇ ਮੂੰਹ ਤੇ ਕਾਲਖ ਪੁੱਤ ਗਈ ਹੈ। ਜੇ ਚੋਣ ਕਮਿਸ਼ਨ ਵਿੱਚ ਗੈਰਤ ਬਚੀ ਹੈ ਤਾਂ ਫਿਰ ਬਚੀ ਹੋਈ ਗੈਰਤ ਨਾਲ ਉਸ ਨੂੰ ਕਹਿ ਦੇਣਾ ਚਾਹੀਦਾ ਹੈ ਵੀ ਆਹ ਲਓ ਇਲੈਕਟ੍ਰੋਨਿਕ ਡਾਟਾ, ਅਸੀਂ ਬਿਲਕੁਲ ਨਿਰਪੱਖ ਚੋਣਾਂ ਕਰਵਾਉਂਦੇ ਹਾਂ। ਪਰ ਚੋਣ ਕਮਿਸ਼ਨ ਦੀ ਹਿੰਮਤ ਇਹ ਕਹਿਣ ਦੀ ਨਹੀਂ ਹੋ ਰਹੀ। ਇਹਦਾ ਮਤਲਬ ਸਾਫ਼-ਸਾਫ਼ ਹੈ ਕਿ ਦਾਲ ਵਿੱਚ ਕਾਲਾ ਨਹੀਂ, ਬਲਕਿ ਪੂਰੀ ਦਾਲ ਹੀ ਕਾਲੀ ਹੈ। ਦੋਸਤੋ, ਦੇਸ਼ ਵਿੱਚ ਚੋਣ ਕਮਿਸ਼ਨ ਤੇ ਭਰੋਸਾ ਡੂੰਘੀ ਖਾਈ ਵਿੱਚ ਗੁਆਚ ਚੁੱਕਿਆ ਹੈ। ਹੁਣ ਕੋਈ ਚਮਤਕਾਰ ਹੀ ਚੋਣ ਕਮਿਸ਼ਨ ਤੇ ਲੋਕਾਂ ਦਾ ਭਰੋਸਾ ਮੁੜ ਲਿਆ ਸਕਦਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ।